ਦੀ ਦਸਵੰਧ ਇਕੱਠਾ ਕਰਾਂਗੇ, ਕੋਈ ਮਾੜੀ ਗੱਲ ਨਹੀਂ, ਚੰਗੀ ਗੱਲ ਹੈ, ਕਰ ਲਓ। ਤੇ ਕਰਕੇ ਕੀ ਕਰਾਂਗੇ ਫਿਰ? ਇੱਕੋ ਦਿਨ ਹੀ ਨਿੰਬੂ ਲਿਆਵਾਂਗੇ ਕੁਇੰਟਲਾਂ ਦੇ ਨਾਲ, ਜਾਂ ਠੰਡਿਆਂ ਦੀਆਂ ਬੋਤਲਾਂ ਲਿਆਵਾਂਗੇ, ਜਾਂ ਫਿਰ ਸਾਧ ਸੰਗਤ ਜੀ ਕੋਲਡ ਡਰਿੰਕ ਵਗੈਰਾ, ਪਤਾ ਨਹੀਂ ਕੀ ਕੀ ਸ਼ਰਬਤ ਘੋਲਾਂਗੇ, ਤੇ ਕਈ ਕਈ ਬੋਰੀਆਂ ਲਿਆਵਾਂਗੇ ਖੰਡ ਦੀਆਂ, ਉਹ ਘੋਲ ਘੋਲ ਕੇ ਨਾ, ਖੰਡ ਘੋਲ ਘੋਲ ਕੇ ਮਿੱਠਾ, ਤੇ ਘੋਲ ਘੋਲ ਕੇ ਉਹ ਸਾਰੀ ਸ਼ਿਕੰਜਵੀ ਬਣਾ ਕੇ ਜਾਂ ਫਿਰ ਕੋਲਡ ਡਰਿੰਕ ਉਹ ਪਿਆਵਾਂਗੇ ਤੇ ਸੜਕ ਦੇ ਉੱਤੇ ਲਾਵਾਂਗੇ ਜਾਮ। ਜਦੋਂ ਖਬਰ ਛਪੇਗੀ ਨਾ ਵੀ 5-5 ਕਿਲੋਮੀਟਰ ਤੱਕ ਜਾਮ ਲੱਗਾ, ਅਗਲੇ ਦਿਨ ਬੜੇ ਖੁਸ਼ ਹੋਵਾਂਗੇ ਵੀ ਸਾਡੀ ਛਬੀਲ ਬੜੀ ਕਾਮਯਾਬ ਹੋਈ। ਕਾਮਯਾਬੀ ਦਾ ਪੈਮਾਨਾ ਕੀ ਹੈ? ਕਹਿੰਦੇ 5 ਕਿਲੋਮੀਟਰ ਤਾਈਂ ਤੇ ਜਾਮ ਹੀ ਲੱਗ ਗਿਆ ਸੀ। ਇਹ ਅਸੀਂ ਸਮਝਦੇ ਹਾਂ ਵੀ ਇਹ ਬੜੀ ਕਾਮਯਾਬੀ ਹੈ ਸਾਡੀ। ਸਾਧ ਸੰਗਤ ਜੀ, ਛਬੀਲ ਲਾਉਣੀ ਬੜਾ ਪੁੰਨ ਦਾ ਕੰਮ ਹੈ, ਬੜਾ ਚੰਗਾ ਕੰਮ ਹੈ, ਪਰ ਜਦੋਂ ਆਪਾਂ ਮਿੱਠਾ ਘੋਲ ਘੋਲ ਕੇ ਪਿਆਉਂਦੇ ਆ, ਇਹਦੇ 'ਚ ਕੋਈ ਵਡਿਆਈ ਨਹੀਂ। ਅੱਧੇ ਪੰਜਾਬ ਨੂੰ ਤੇ ਸ਼ੂਗਰ ਹੋਈ ਤੇ ਬਾਕੀ ਅੱਧੇ ਨੂੰ ਹੋਣ ਦੇ ਕਿਨਾਰੇ ਤੇ ਹੈ। ਮਾਫ ਕਰਿਓ, ਮਾਰ ਲਓ ਆਪਣੇ ਟੱਬਰਾਂ ਵੱਲ ਝਾਤੀ, ਆਪਣੇ ਘਰਾਂ ਵੱਲ ਮਾਰ ਲਓ ਝਾਤੀ, ਆਪਣੇ ਪਿੰਡ ਵਿੱਚ ਮਾਰ ਲਓ ਝਾਤੀ। ਅੱਧੇ ਪੰਜਾਬ ਨੂੰ ਸ਼ੂਗਰ ਹੋਈ ਹੈ, ਡਾਇਬਟੀਜ਼, ਤੇ ਅਸੀਂ ਧੱਕੇ ਨਾਲ ਹੀ ਮਿੱਠਾ ਘੋਲ ਘੋਲ ਕੇ ਪਿਆਉਂਦੇ ਆ, ਨਾਲੇ ਕਹਿੰਦੇ ਕੁਝ ਨਹੀਂ ਹੁੰਦਾ, ਬਾਬਾ ਜੀ ਦੀ ਛਬੀਲ ਹੈ। ਤੇ ਸਾਧ ਸੰਗਤ ਜੀ, ਜਿਨ੍ਹਾਂ ਨੂੰ ਨਹੀਂ, ਉਹਨਾਂ ਨੂੰ ਵੀ ਹੋਣ ਦੇ ਕਿਨਾਰੇ ਹੈ। ਕੋਲਡ ਡਰਿੰਕ ਪੀਣਾ ਜਿਹੜਾ ਉਹ ਜ਼ਹਿਰ ਦੇ ਸਮਾਨ ਹੋਇਆ ਪਿਆ ਹੈ, ਮਿੱਠਾ ਪੀਣਾ ਜ਼ਹਿਰ ਦੇ ਸਮਾਨ ਹੋਇਆ ਪਿਆ। ਸਾਡਾ ਜ਼ੋਰ ਲੱਗਾ ਹੋਇਆ ਹੈ, ਅੱਜ ਦੀ ਦਿਹਾੜੀ ਅਸੀਂ 4 ਕੁਇੰਟਲ, 5 ਕੁਇੰਟਲ ਖੰਡ ਘੋਲ ਕੇ ਪਿਆ ਦੇਣੀ ਹੈ। ਤੇ ਅਗਲੇ ਦਿਨ ਜਿਹੜੇ ਤਿਹਾਏ ਨੇ ਰਸਤੇ ਵਿੱਚ, ਉਹ ਲੱਭਦੇ ਨੇ ਛਬੀਲ ਲੱਗੀ ਹੋਵੇ ਕਿਤੇ, ਕਿਤੇ ਛਬੀਲ ਲੱਗੀ ਨਜ਼ਰ ਨਹੀਂ ਆਉਂਦੀ। ਕਿਤੇ ਉਹ ਮੱਖੀਆਂ ਬੈਠੀਆਂ ਸੜਕ ਤੇ ਨਜ਼ਰ ਆਉਂਦੀਆਂ, ਪਤਾ ਲੱਗਦਾ ਵੀ ਕੱਲ੍ਹ ਛਬੀਲ ਲੱਗੀ ਸੀ। ਸਾਧ ਸੰਗਤ ਜੀ, ਮੇਰੀ ਬੇਨਤੀ, ਅਸੀਂ ਇੱਕੋ ਦਿਨ ਵਿੱਚ 2-2, 4-4, 5-5 ਲੱਖ ਰੁਪਈਆ, ਇੱਥੋਂ ਤੱਕ 10-10 ਲੱਖ ਰੁਪਈਆ ਵੀ ਖਰਚ ਦਿੰਨੇ ਆ, ਇੱਕੋ ਦਿਨ ਵਿੱਚ ਖਰਚ ਦਿੰਨੇ ਆ। ਭਾਈ, 10-10 ਲੱਖ ਖਰਚਣਾ ਹੈ, ਖਰਚ ਲਓ, ਪਰ ਇੱਕ ਦਿਨ ਵਿੱਚ ਨਾ ਖਰਚੋ। ਇਹ ਆਪਾਂ 4 ਮਹੀਨੇ, 3 ਮਹੀਨੇ ਲਗਾਤਾਰ ਛਬੀਲ ਲਾਈਏ ਖਾਂ, ਹਰ ਮੋੜ ਤੇ ਲੱਗੇ, ਹਰ ਅੱਡੇ ਤੇ ਛਬੀਲ ਲੱਗੇ। ਇਹ ਬੇਨਤੀ ਪ੍ਰਵਾਨ ਕਰਿਓ ਜ਼ਰੂਰ ਕਿ ਉੱਥੇ ਸਾਧ ਸੰਗਤ ਜੀ ਬਰਫ਼ ਦਾ ਪ੍ਰਬੰਧ ਕਰ ਲਓ, ਸਾਦੇ ਪਾਣੀ ਦਾ ਪ੍ਰਬੰਧ ਕਰ ਲਓ, ਤੇ ਇੰਨੇ 15-15, 20-20, 100-100 ਸੇਵਾਦਾਰਾਂ ਦੀ ਲੋੜ ਨਹੀਂ, ਵਾਰੀ ਬੰਨ੍ਹ ਲਓ। ਪੰਜ ਪੰਜ ਗੁਰੂ ਕੇ ਪਿਆਰੇ, ਪੰਜ ਪੰਜ ਸਿੱਖ ਰੋਜ਼ ਵਾਰੀ ਵਾਰੀ ਸੇਵਾ ਕਰੋ। ਪਿੰਡ ਦੇ ਵਿੱਚ ਮੰਨ ਲਓ ਕੋਈ 20-30 ਨੌਜਵਾਨ ਨੇ ਜਿਨ੍ਹਾਂ ਰਲ ਕੇ ਛਬੀਲ ਲਾਉਣੀ ਹੈ, ਆਪਾਂ ਰਲ ਕੇ ਪੰਜ ਪੰਜ ਜਾਣੇ ਸੇਵਾ ਕਰੀਏ ਕਿ ਅੱਜ ਤੁਹਾਡੀ ਡਿਊਟੀ ਹੈ, ਕੱਲ੍ਹ ਨੂੰ ਤੁਹਾਡੀ ਡਿਊਟੀ ਹੈ, ਪਰਸੋਂ ਨੂੰ ਤੁਹਾਡੀ ਡਿਊਟੀ। ਤੇ ਸੜਕਾਂ ਜਾਮ ਨਾ ਕਰੀਏ, ਸੜਕਾਂ ਵਿੱਚ ਜਾਮ ਨਾ ਲਾਈਏ। ਉਹਦੇ ਨਾਲ ਸਾਡੀ ਸੇਵਾ ਜਿਹੜੀ ਆ ਨਾ, ਇਹ ਸਫਲੀ ਨਹੀਂ ਹੁੰਦੀ, ਬਲਕਿ ਸੰਗਤ ਲੋਕ ਉਹਦੇ ਨਾਲ ਪ੍ਰਸੰਨ ਹੋਣ ਦੀ ਬਜਾਏ, ਖੁਸ਼ ਹੋਣ ਦੀ ਬਜਾਏ ਸਗੋਂ ਬੁਰਾ ਮਨਾਉਂਦੇ ਨੇ ਵੀ ਕਾਹਦੀ ਛਬੀਲ ਲਾਈ, ਇਹਨਾਂ ਦੇ ਜਾਮ ਲਾਇਆ ਹੋਇਆ।
ਜਦੋਂ ਜਾਮ ਲੱਗ ਜਾਣਗੇ ਤੇ ਸਿਆਣੇ ਬੈਠੇ ਹੋ ਸਾਧ ਸੰਗਤ ਜੀ, ਉਸ ਵੇਲੇ ਉਹ ਤੇ ਸੇਵਾ ਦਾ ਕੋਈ ਮਹਾਤਮ ਸਫਲਤਾ ਵਾਲਾ ਨਜ਼ਰ ਨਹੀਂ ਆਉਂਦਾ। ਇਸ ਲਈ ਇਹ ਦਾਸ ਨੇ ਸਮਝਿਆ ਅੱਜ, ਕਿਉਂਕਿ ਆਪ ਬੇਅੰਤ ਸੰਗਤ ਪਹੁੰਚੇ ਹੋ।